ਹਾਂਜੀ ਗਾਇਸ, ਤੁਹਾਡਾ ਸਵਾਗਤ ਜੀ LOVEPREET Singh Sidhu vlogger channel ਦੇ ਵਿੱਚ। ਅੱਜ ਆਪਾਂ ਸ਼ਹਿਰ ਚੱਲੇ ਹਾਂ ਸਰਦੂਲਗੜ੍ਹ, ਕਿਉਂਕਿ ਆਪਣੇ ਸਰਦੂਲਗੜ੍ਹ ਕਿਉਂਕਿ ਫੋਨ ਜਿਹਾ ਖਰਾਬ ਹੋ ਗਿਆ ਆਪਣਾ, ਤਾਂ ਉਹਨੂੰ ਠੀਕ ਕਰਾਉਣ ਚੱਲੇ ਹਾਂ ਹੁਣ ਆਪਾਂ ਸਰਦੂਲਗੜ੍ਹ। ਦੇਖ ਸਕਦੇ ਹੋ Redmi A1, ਇਹ 'ਚ ਆਪਾਂ ਵੀਡੀਓ ਬਣਾਉਂਦੇ ਹੁੰਦੇ ਹਾਂ। ਅੱਜ ਮੈਂ ਡੈਡੀ ਜਿਵੇਂ ਆਹ ਦੇਖ ਸਕਦੇ ਚਾਰਜਰ ਲੱਗਾ ਹੀ ਰਹਿ ਗਿਆ, ਐਵੇਂ ਦਾ ਸ਼ੋਅ ਹੋ ਰਿਹਾ। ਬਾਕੀ ਆਪਾਂ ਚੱਲਦੇ ਹਾਂ ਆਪਦੇ ਸ਼ਹਿਰ ਸਰਦੂਲਗੜ੍ਹ, ਉੱਥੇ ਜਾ ਕੇ ਮਿਲਦੇ ਹਾਂ ਨਾਲ ਭਰਾ, ਮੈਂ ਤੇ ਡੈਡੀ ਚੱਲੇ ਹਾਂ, ਉੱਥੇ ਜਾ ਕੇ ਮਿਲਦੇ ਹਾਂ। ਆਪਣੇ ਘਰਾਂ ਦੇ ਲਾਗੇ ਸਾਹਮਣੇ ਸੜਕ ਤੇ ਪੰਪ ਆ, ਪੈਟਰੋਲ ਪੰਪ। ਇਹ ਸੜਕ ਤੇ ਪੈਂਦਾ ਪੈਟਰੋਲ ਪੰਪ। ਜਾਈ ਜਾਂਦੇ ਆਪਾਂ। ਬਹੁਤ ਠੰਡ ਹੋਈ ਪਈ ਆ ਅੱਜ, ਕਿਉਂਕਿ ਧੁੰਦ ਵੀ ਆਈ, ਕੱਲ੍ਹ ਮੀਂਹ ਵੀ ਪਿਆ ਸੀ, ਇਸੇ ਕਰਕੇ ਠੰਡ ਵੀ ਆ। ਆਪਾਂ ਘਰਾਂ ਵੱਲ ਜਾਈ ਜਾਂਦੇ ਆ। ਹੋ ਗਿਆ ਫੋਨ ਠੀਕ ਆ, ਮੇਰੇ ਫੋਨ ਦੀ ਵੀਡੀਓ ਬਣਦੀ ਪਈ ਹੁਣ। ਤੇ ਆਪਣੇ ਘਰ ਆਏ ਰਾਹ ਤੇ ਆ ਗਏ ਤੇ ਇੱਧਰ ਸਾਹਮਣੇ ਪੈਟਰੋਲ ਪੰਪ, ਆਪਣੇ ਘਰ ਦੇ ਸਾਹਮਣੇ HP ਦਾ ਪੈਟਰੋਲ ਪੰਪ ਆਪਣੇ ਘਰਾਂ ਦੇ ਸਾਹਮਣੇ। ਹਾਂਜੀ ਗਾਇਸ, ਆ ਗਏ ਸੀ ਆਪਾਂ ਘਰੇ, ਨਹਾ ਨੂਹ ਵੀ ਲਿਆ ਆਪਾਂ, ਤਿਆਰ ਵੀ ਹੋ ਗਏ, ਨਵੇਂ ਕੱਪੜੇ ਵੀ ਪਾ ਲਏ। ਸ਼ਹਿਰ ਗਏ ਸੀ ਆ, ਕਿਉਂਕਿ ਜਿਹੜੀ ਜਿਹ 'ਚ ਵੀਡੀਓ ਬਣਾਈ ਹੈ ਨਾ, ਆਹ ਫੋਨ ਮੇਰਾ ਖਰਾਬ ਹੋ ਗਿਆ ਸੀ, ਆਹ ਠੀਕ ਕਰਾਉਣ ਗਿਆ ਸੀ ਥੋੜ੍ਹਾ ਜਿਹਾ, ਮੈਂ ਦਿਖਾਉਣ ਗਿਆ ਸੀ। ਬਾਕੀ ਮੂੰਗਰੇ ਵੀ ਚੈੱਕ ਕਰੋ ਜੀ, ਸਾਡੇ ਮੂੰਗਰੇ ਐ ਵਧੀਆ ਮੂੰਗਰੇ ਆ। ਆਹ ਵਾਹਣ ਵੀ ਮੈਂ ਆ ਕੇ ਵਾਹ ਕੇ ਫਿਰ ਨਹਾ ਲਿਆ ਸੀ। ਆਹ ਥੋੜ੍ਹ ਕੱਲ੍ਹ ਮੀਂਹ ਪਿਆ ਸੀ ਬਹੁਤ ਜ਼ਿਆਦਾ, ਗਿੱਲਾ ਹੋ ਗਿਆ ਸੀ, ਥੋੜ੍ਹੀ ਜਿਹੀ ਹਵਾ ਲਵਾ ਕੇ, ਕਿਉਂਕਿ ਇਹ 'ਚ ਹੋਰ ਸਬਜ਼ੀਆਂ ਲਾਵਾਂਗੇ ਆਪਾਂ, ਜਿਵੇਂ ਕਿ ਕੱਦੂ ਤੋਰੀ ਲਾ ਦਾਂਗੇ। ਕੱਦੂ ਤੋਰੀ ਤਾਂ ਨਹੀਂ ਇੱਥੇ ਲਾਉਂਦੇ ਆਪਾਂ, ਭਿੰਡੀ ਲਾਵਾਂਗੇ, ਭਿੰਡੀ ਲਾ ਦਾਂਗੇ, ਹੋਰ ਕੁਛ ਲਾ ਦਾਂਗੇ। ਅਗਲੇ ਵਲੋਗ ਅਗਲੇ ਤਾਂ ਨਹੀਂ, ਹਜੇ ਤਿੰਨ ਪੰਜ ਵਲੋਗਾਂ ਬਾਅਦ ਆਪਾਂ ਲਾਵਾਂ ਸਬਜ਼ੀਆਂ, ਪੰਜ ਵਲੋਗਾਂ ਬਾਅਦ। ਉਹ ਸਰ੍ਹੋਂ ਦੇਖ ਸਕਦੇ ਹੋ। ਉਹ ਗਾਣਾ ਨਹੀਂ, ਖੇਤਾਂ 'ਚ ਬੀਜਤੀ ਸਰ੍ਹੋਂ ਤੈਨੂੰ ਦੰਦਲਾਂ ਦਾ ਸਾਗ ਖਵਾਉਣ ਦੇ ਲਈ।
ਬਾਕੀ ਤੋਰੀਆਂ ਦੀ ਗਰੋਥ ਚੈੱਕ ਕਰਾ ਦੇਣਾ ਆਪਣੀਆਂ ਘਰ ਦੀਆਂ। ਆਹ ਧਨੀਆ ਬੀਜਿਆ ਸੀ। ਆਹ ਚੱਪਣ ਕੱਦੂ ਦਿਖਾ ਦੇਣਾ, ਆਹ ਲੱਗੇ ਚੱਪਣ ਕੱਦੂ। ਬਾਕੀ ਆਹ ਤਾਂ ਤੁਸੀਂ ਵੇਖੀ ਹੋਣੀ। ਮੈਂ ਤੁਹਾਨੂੰ ਤੋਰੀਆਂ ਦੀ ਗਰੋਥ ਦਿਖਾ ਦੇਣਾ ਮੀਂਹ ਤੋਂ ਬਾਅਦ ਕਿਵੇਂ ਦੀ ਗਰੋਥ ਹਨ। ਗਰੋਥ ਤਾਂ ਬਹੁਤ ਵਧੀਆ ਆ ਗਈ ਗਰੋਥ, ਕਿਉਂਕਿ ਪਹਿਲਾਂ ਪਾਣੀ ਨਹੀਂ ਪਹੁੰਚਿਆ ਸੀ ਤੋਰੀਆਂ ਉੱਤੇ, ਹੁਣ ਤਾਂ ਵਧੀਆ ਪਹੁੰਚ ਗਿਆ। ਤੇ ਉਧਰ ਮੂਲੀਆਂ, ਗੋਭੀ, ਕਣਕ ਤਾਂ ਤੁਸੀਂ ਕੱਲ੍ਹ ਵਾਲੇ ਵਲੋਗ ਵਿੱਚ ਵੇਖ ਹੀ ਲਈ, ਕੱਲ੍ਹ ਵਿਖਾਈ ਸੀ। ਤੇ ਪਾਲਕ ਆਪਣੀ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਆ ਕਰੋ ਤੁਹਾਨੂੰ ਕਿਹੜੀ ਤਰ੍ਹਾਂ ਦੀਆਂ ਵੀਡੀਓ ਚਾਹੀਦੀਆਂ, ਆਪਾਂ ਉਸ ਤਰ੍ਹਾਂ ਦੀਆਂ ਵੀਡੀਓ ਬਣਾ ਲਿਆ ਕਰਾਂਗੇ। ਆਹ ਜਾਮਣ ਦੇਖੋ ਕਿੰਨਾ ਸੋਹਣਾ ਲੱਗਦਾ ਜੀ। ਸਲਗਮ ਨੇ ਆਪਣੇ ਖੇਤ ਦੇ, ਖੇਤ 'ਚ ਆਪਾਂ ਇਹ ਟਾਹਣੀ ਖੇਤ 'ਚ ਹੀ ਆਪਣੀ, ਤੇ ਪੂਰੀ ਐ ਆਪਾਂ ਘਰੇ ਰਹਿ ਕੇ ਸਬਜ਼ੀਆਂ ਲਾ ਸਕਦੇ ਇੱਥੇ ਖੇਤ 'ਚ। ਆਪਦਾ ਖੇਤ ਆ, ਜਦੋਂ ਜੀ ਕਰੋ ਉਦੋਂ ਗੋਡੀ ਕਰੀਏ। ਬਾਕੀ ਆਹ ਜੰਮੂ ਵੇਖੋ ਜੀ, ਥੋੜ੍ਹਾ ਪਿੱਛੇ ਕਰਕੇ ਵਿਖਾਵਾਂ, ਐ ਮੈਨੂੰ ਸੋਹਣਾ ਲੱਗਦਾ ਸੀ ਤਾਂ ਮੈਂ ਵਿਖਾਤਾ। ਬਾਕੀ ਉਹ ਟਾਹਲੀ ਵੀ ਸੋਹਣੀ ਲੱਗਦੀ ਹੈ। ਹਾਂਜੀ, ਅੱਜ ਦੀ ਵੀਡੀਓ 'ਚ ਇੰਨਾ ਸੀ। ਜੇ ਵਧੀਆ ਲੱਗਦੀ ਲਾਈਕ, ਸਬਸਕ੍ਰਾਈਬ, ਧੰਨਵਾਦ।